ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਕਿਸੇ ਨਗਰ ਦੇ ਬਾਹਰ ਜਾ ਕੇ ਬੈਠਦੇ ਸਨ, ਕਸਬੇ ਦੇ ਬਾਹਰ, ਸ਼ਹਿਰ ਦੇ ਬਾਹਰ ਜਾ ਕੇ ਬੈਠਦੇ ਸਨ, ਮਰਦਾਨਿਆ ਰਬਾਬ ਵਜਾ ਬਾਣੀ ਆਈ ਹੈ, ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ, ਸ੍ਰੀ ਗੁਰੂ ਨਾਨਕ ਦੇਵ ਜੀ ਸ਼ਬਦ ਪੜ੍ਹਦੇ ਸਨ। ਜਿਸ ਨਗਰ ਦੇ ਵਿੱਚ ਕਿਸੇ ਦਾ ਉਹਨਾਂ ਨੇ ਸੁਧਾਰ ਕਰਨਾ ਹੁੰਦਾ ਸੀ, ਉੱਥੇ ਬੈਠ ਕੇ ਉਹ ਸ਼ਬਦ ਪੜ੍ਹਦੇ ਸਨ ਐਸਾ ਜਿਹੜਾ ਉਸ ਦਾ ਸੁਧਾਰ ਵੀ ਕਰ ਦਿੰਦਾ, ਉਸ ਦਾ ਸੁਧਾਰ ਕੀ, ਬਹੁਤ ਸਾਰੇ ਲੋਕਾਂ ਦਾ ਸੁਧਾਰ ਕਰ ਦਿੰਦਾ ਸੀ। ਤੇ ਲੋਕ ਸਤਿਗੁਰੂ ਜੀ ਦੇ ਚਰਨੀਂ ਡਿੱਗ ਪੈਂਦੇ ਸਨ ਕਿ ਗੁਰੂ ਮਹਾਰਾਜ ਜੀ, ਸਾਨੂੰ ਸਮਝ ਆਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਅੱਜ ਸਾਡੀ kirtan ਸ਼ੈਲੀ ਇੰਨੀ ਵਿਗੜ ਚੁੱਕੀ ਹੈ, ਵੱਡੇ ਵੱਡੇ ਹੋਰਡਿੰਗ ਲਗਾ ਕੇ ਅਸੀਂ ਉਹਦੀ ਮਸ਼ਹੂਰੀ ਕਰਦੇ ਪ੍ਰੋਗਰਾਮ ਦੀ, ਕਿੰਨੇ ਸਾਜ਼ ਅਸੀਂ ਉਹਨਾਂ ਦੇ ਨਾਲ ਵਜਾਉਂਦੇ, kirtan ਦੇ ਨਾਲ ਵਜਾਉਂਦੇ ਹਾਂ, ਸੰਗਤ ਵੀ ਬੜੀ ਇਕੱਠੀ ਕਰਦੇ ਹਾਂ, ਪਰ ਕਿਸੇ ਨੇ ਉੱਠ ਕੇ ਕਦੀ ਨਹੀਂ ਕਿਹਾ ਕਿ ਸਾਨੂੰ ਸਮਝ ਆ ਗਈ, ਅੱਜ ਤੋਂ ਬਾਅਦ ਸਾਡਾ ਜੀਵਨ ਜਿਹੜਾ ਇਸ ਤਰ੍ਹਾਂ ਦਾ ਹੋ ਜਾਏਗਾ। ਕਿਸੇ ਨੇ ਨਹੀਂ ਕਿਹਾ ਕਦੀ। ਕਾਰਨ ਕੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਰਬਾਬ ਨਾਲ ਹੀ ਸਭ ਨੂੰ ਮੰਤਰ ਮੁਗਧ ਕਰਦੇ ਸਨ, ਤੇ ਸਾਡੇ ਕੋਲ ਲੱਖਾਂ ਲੱਖਾਂ ਰੁਪਈਆਂ ਦੇ ਸਾਜ਼ ਨੇ, ਪਰ ਅਸੀਂ ਕਿਸੇ ਨੂੰ ਮੰਤਰ ਮੁਗਧ ਨਹੀਂ ਕਰ ਪਾਉਂਦੇ। ਅਸੀਂ ਅਸਲ ਵਿੱਚ ਜਿਹੜੀ ਸਾਡੀ kirtan ਸ਼ੈਲੀ ਸੀ, ਉਹਨੂੰ ਵਿਗਾੜ ਦਿੱਤਾ ਹੈ, ਵਿਗਾੜ ਦਿੱਤਾ ਹੈ ਜਾਂ ਅਜੇ ਹੋਰ ਵਿਗਾੜ ਰਹੇ ਹਾਂ। ਧੁਨਾਂ ਲਗਾ ਕੇ ਅਸੀਂ kirtan ਕਰਦੇ ਹਾਂ, ਸਿੰਪਲ ਤਰੀਕੇ ਨਾਲ ਨਹੀਂ ਕਰਦੇ। ਅਸਲ ਵਿੱਚ ਜਿਹੜੀ ਬਾਣੀ ਦੀ ਤਰਤੀਬ ਹੈ ਨਾ, ਉਹ ਗੁਰੂ ਅਰਜਨ ਦੇਵ ਜੀ ਨੇ ਰਾਗਾਂ ਵਿੱਚ ਦਿੱਤੀ ਹੈ। Guru Nanak Dev Ji ਨੇ ਜਦੋਂ ਗਾਇਨ ਕਰ ਦਿੱਤਾ, ਉਸ ਵੇਲੇ ਉਹਨਾਂ ਨੇ ਸਪੈਸ਼ਲ ਕੋਈ ਇਹ ਨਹੀਂ ਦੱਸਿਆ ਕਿ ਫਲਾਣੇ ਰਾਗ ਵਿੱਚ ਇਹ ਸ਼ਬਦ ਜਾਵੇਗਾ, ਉਹਨਾਂ ਨੇ kirtan ਕਰ ਦਿੱਤਾ। ਜੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਅਸੀਂ kirtan ਅੱਜ ਕਰ ਰਹੇ ਹਾਂ, ਉਹ Guru Nanak Dev Ji ਦੀ ਸ਼ੈਲੀ ਦਾ kirtan ਹੈ? ਜਿਹੜਾ kirtan ਅੱਜ ਹੋ ਰਿਹਾ ਹੈ, ਉਹ Guru Nanak Dev Ji ਦੀ ਮਰਿਆਦਾ ਅਨੁਸਾਰ ਹੈ? ਜੋ ਅਸੀਂ ਕਰ ਰਹੇ ਹਾਂ, ਵਿੱਚ ਬਾਣੀ ਐਡਿਟ ਕਰ ਦਿੰਦੇ ਹਾਂ, ਵਿੱਚ ਅਸੀਂ ਵਾਹਿਗੁਰੂ ਵਾਹਿਗੁਰੂ ਐਡਿਟ ਕਰ ਦਿੰਦੇ ਹਾਂ, ਗੁਰੂਆਂ ਦੇ ਨਾਮ ਐਡਿਟ ਕਰ ਦਿੰਦੇ ਹਾਂ। ਕੀ ਇਸ ਤਰ੍ਹਾਂ ਦੀ ਐਡੀਟਿੰਗ ਸਤਿਗੁਰੂ Guru Nanak Dev Ji ਨੇ ਕੀਤੀ ਜਾਂ ਸਾਨੂੰ ਕਰਨ ਵਾਸਤੇ ਕਿਹਾ? ਨਹੀਂ ਕਿਹਾ, ਪਰ ਅਸੀਂ ਕਰਦੇ ਹਾਂ, ਜਿਸ ਕਰਕੇ ਅਸੀਂ ਉਹ ਕੁਆਲਿਟੀ kirtan ਦੀ ਦੇ ਨਹੀਂ ਪਾਉਂਦੇ ਜੋ ਗੁਰੂ ਸਾਹਿਬ ਜੀ ਨੇ ਦਿੱਤੀ ਆ। ਕਈ ਤਾਂ ਮੈਂ ਦੇਖਿਆ ਰਾਗੀ ਜਿਹੜੇ ਨੇ, ਕਿਤੇ ਉਹਨਾਂ ਨੂੰ ਬੁਕਿੰਗ ਕਰੋ ਨਾ ਉਹਨਾਂ ਨੂੰ ਫੋਨ ਕਰਕੇ, ਉਹ ਕਹਿੰਦੇ ਜੀ ਸਪੀਕਰ ਸਿਸਟਮ ਸਾਡਾ ਆਪਣਾ ਨਾਲ ਆਏਗਾ। ਕਿਉਂ ਜੀ? ਜਦੋਂ ਮੈਂ ਵੇਖਿਆ ਕਿਸੇ ਸਬਜ਼ੀ ਦਾ ਸਵਾਦ ਨਾ ਪੂਰਾ ਹੋਵੇ ਤੇ ਖਾਣ ਵਾਲਾ ਨਾਲ ਅਚਾਰ ਮੰਗਦਾ। ਸਮਝੋ ਕਿ ਜੇ ਕੋਈ ਇਸ ਤਰ੍ਹਾਂ ਦਾ ਰਾਗੀ ਕਹਿ ਰਿਹਾ ਜੀ ਅਸੀਂ ਆਪਣਾ kirtan ਵਾਸਤੇ ਨਾਲ ਸਪੀਕਰ ਲੈ ਕੇ ਆਉਂਦੇ ਹਾਂ, ਸਮਝੋ ਕਿ ਉਹ ਸਬਜ਼ੀ ਸਵਾਦ ਨਹੀਂ, ਅਚਾਰ ਲੈਣਾ ਪੈਣਾ ਨਾਲ। ਤੇ ਇਸ ਕਰਕੇ ਜਿਹੜੇ ਇਸ ਤਰ੍ਹਾਂ ਦੀਆਂ ਵਿਖਾਵੇ ਦੀਆਂ ਗੱਲਾਂ ਨੇ ਜੀ, ਸਾਨੂੰ ਲਾਈਵ ਕਰੋਗੇ ਤਾਂ ਅਸੀਂ ਆਵਾਂਗੇ, ਜੇ ਸਾਡੇ ਲਈ ਸਪੀਕਰ ਮੰਗਾਓਗੇ ਤਾਂ ਅਸੀਂ ਆਵਾਂਗੇ। Guru Nanak Dev Ji ਨੇ ਵੀ ਕਿਸੇ ਨੂੰ ਕਿਹਾ ਸੀ ਵੀ ਭਾਈ ਅਸੀਂ ਤੇਰੇ ਕਸਬੇ 'ਚ ਆ ਰਹੇ ਹਾਂ, ਸਪੀਕਰ ਮੰਗਵਾ ਲਈਂ? Guru Nanak Dev Ji ਨੇ ਵੀ ਕਿਸੇ ਨੂੰ ਕਿਹਾ ਵੀ ਲਾਈਵ ਕਰਵਾ ਦੀਂ, ਉਸ ਤਰ੍ਹਾਂ ਸਾਡੀ ਮਸ਼ਹੂਰੀ ਨਹੀਂ ਹੋਣੀ? ਜਿਨ੍ਹਾਂ ਦੇ kirtan ਵਿੱਚ ਦਮ ਹੈ ਨਾ, ਉਹ ਆਪਣਾ kirtan ਜਿਹੜਾ ਦੁਨੀਆ ਤੱਕ ਪਹੁੰਚਾ ਦਿੰਦੇ ਨੇ, ਤੇ ਜਿਹੜੇ ਪੈਂਦੇ ਨੇ ਉਹ Guru Nanak Dev Ji ਦੀ kirtan ਸ਼ੈਲੀ ਨੂੰ ਵਿਗਾੜ ਰਹੇ ਨੇ। ਸਿਰਫ ਉਹਨਾਂ ਦਾ ਧੰਦਾ ਹੈ, ਇਸ ਤੋਂ ਵੱਧ ਕੁਛ ਵੀ ਨਹੀਂ।